ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਦਾ, ਕੀ ਹਾਲ ਚਾਲ ਆ? ਦੇਖੋ, ਖਬਰ ਆ ਰਹੀ ਆ ਕਿ ਕੱਲ੍ਹ FRANCE ਤੋਂ ਇੱਕ DUNKI ਲਾਈ ਆ ਮੁੰਡਿਆਂ ਨੇ ਕਿਸ਼ਤੀ ਦੇ ਸਾਨੀ ਇੰਗਲੈਂਡ ਪਹੁੰਚਣ ਵਾਸਤੇ। FRANCE ਤੋਂ ਇੰਗਲੈਂਡ ਦੀ DUNKI ਕਿਸ਼ਤੀ ਦੇ ਵਿੱਚ ਦੀ, ਪਰ ਸਮੁੰਦਰ ਦੇ ਗੱਭੇ ਜਾ ਕੇ ਕਿਸ਼ਤੀ ਲਾਪਤਾ ਹੋ ਗਈ ਆ ਤੇ ਹਜੇ ਤੱਕ ਉਹ ਲੱਭੇ ਨਹੀਂ ਜਾ ਰਹੇ, ਜਿਹਦੇ ਵਿੱਚ ਦੱਸਿਆ ਜਾ ਰਿਹਾ 5 ਤੋਂ 6 ਪੰਜਾਬੀ ਮੁੰਡੇ ਆ ਤੇ ਪਰ ਹਜੇ ਤੱਕ ਕਿਸੇ ਦਾ ਕੁਛ ਵੀ ਪਤਾ ਨਹੀਂ ਲੱਗਾ। ਦੇਖੋ, ਅਸੀਂ ਹਮੇਸ਼ਾ ਹੀ ਡੋਂਕੀਆਂ ਦੇ ਖਿਲਾਫ ਰਹੇ ਹਾਂ। ਮੈਂ ਤਾਂ ਸਪੈਸ਼ਲ ਇਹਨਾਂ ਡੋਂਕੀਆਂ ਡੂੰਕੀਆਂ ਦੇ ਖਿਲਾਫ ਰਿਹਾ ਹਾਂ। ਤੇ ਦੇਖੋ, ਤੁਸੀਂ 25-25, 40-40 ਲੱਖ ਰੁਪਈਆ, 35-40 ਲੱਖ ਰੁਪਈਆ ਦੇ ਕੇ ਏਜੰਟਾਂ ਨੂੰ ਆਉਂਦੇ ਆ। ਪਹੁੰਚਣਾ ਕਿ ਨਹੀਂ ਪਹੁੰਚਣਾ, ਉਹ ਕਿਸਮਤ ਆ, ਠੀਕ ਆ। ਪਰ ਤੁਸੀਂ ਆਪਣੀਆਂ ਜ਼ਮੀਨਾਂ ਵੇਚ ਕੇ, ਘਰ ਗਿਰਵੀ ਰੱਖ ਕੇ, ਕਰਜ਼ੇ ਚੱਕ ਕੇ ਆਉਂਦੇ ਆ, ਪਿਛਲਿਆਂ ਨੂੰ ਵੀ ਕਰਜ਼ਿਆਂ 'ਚ ਡੁਬੋ ਦਿੰਦੇ ਆ। ਸਿਰਫ ਬਾਹਰ ਆਪਣੇ ਘਰਦਿਆਂ ਦੇ ਗਲ 'ਚ ਅੰਗੂਠਾ ਦੇ ਦਿੰਦੇ ਬਾਹਰ ਜਾਣ ਵਾਸਤੇ। ਤੇ ਹੁਣ ਇੱਕ ਆਹ ਜਿਹੜੀਆਂ ਕੰਟਰੀਆਂ ਆ, ਇਹ 2 ਨੰਬਰ ਵਾਲਿਆਂ ਵਾਸਤੇ ਇੰਨੀਆਂ ਸਖਤ ਹੋ ਚੁੱਕੀਆਂ ਆ। ਇੰਗਲੈਂਡ ਨੇ FRANCE ਦੇ ਨਾਲ, ਆਹ ਡਾਕੂਮੈਂਟ ਦੇਖ ਲਓ, ਇੰਗਲੈਂਡ ਨੇ FRANCE ਦੇ ਨਾਲ ਇੱਕ ਡੀਲ ਕੀਤੀ ਆ, ਇਹਨੂੰ 1 ਟੂ 1 ਡੀਲ ਕਹਿ ਰਹੇ ਆ ਕਿ ਜਿਹੜਾ ਵੀ FRANCE ਤੋਂ ਕਿਸ਼ਤੀ ਰਾਹੀਂ DUNKI ਲਾ ਕੇ ਆਉਂਦਾ ਜਾਂ ਟਰਾਲੇ ਰਾਹੀਂ ਆਉਂਦਾ, DUNKI ਲਾ ਕੇ ਇੰਗਲੈਂਡ 'ਚ ਐਂਟਰ ਕਰਦਾ ਆ, ਉਹਨੂੰ ਚੱਕ ਚੱਕ ਕੇ FRANCE ਸਿੱਟੀ ਜਾ ਰਹੇ ਆ, ਜਾਂ ਇੱਥੇ ਜੇਲ੍ਹਾਂ 'ਚ, ਸੈਂਟਰਾਂ 'ਚ, ਤੇ ਜਾਂ ਚੱਕ ਕੇ FRANCE 'ਚ ਸੱਟ ਰਹੇ ਆ, ਠੀਕ ਹੈ ਜੀ। ਤੇ ਨਹੀਂ ਤਾਂ ਇੱਥੋਂ ਹੀ ਕਿਸ਼ਤੀਆਂ ਵਾਪਸ ਮੋੜੀ ਜਾ ਰਹੇ ਆ, ਇੱਥੋਂ ਹੀ ਕਿਸ਼ਤੀਆਂ ਵਾਪਸ ਮੋੜੀ ਜਾ ਰਹੇ ਆ। ਤੇ ਇਹਨੀ ਇੱਕ ਡਾਟਾ ਸ਼ੇਅਰ ਕੀਤਾ, 50 ਤੋਂ 60 ਕਿਸ਼ਤੀਆਂ ਇਹਨੀ ਵਾਪਸ ਸਮੁੰਦਰ ਦੇ ਵਿੱਚ ਜਿਹੜੀ ਇੰਗਲੈਂਡ ਦੀ ਰਾਇਲ ਨੇਵੀ ਆ, ਤੇ ਉਹਨਾਂ ਨੂੰ ਕਿਸ਼ਤੀਆਂ ਜਿੱਦਾਂ ਹੀ ਦਿਖਦੀਆਂ ਆ, ਉਹ ਵਾਪਸ ਭੇਜ ਦਿੰਦੇ FRANCE ਨੂੰ। ਤੇ FRANCE ਦੀ ਜਿਹੜੀ ਪੁਲਿਸ ਆ, ਉਹਨਾਂ ਨੂੰ ਫੜ ਕੇ ਜੇਲ੍ਹਾਂ 'ਚ ਸੁੱਟਦੀ ਜਾਂ ਡਿਪੋਰਟ ਕਰ ਦਿੰਦੀ ਆ। ਇਹਨੀ ਦੱਸਿਆ ਕਿ ਅਸੀਂ 50 ਤੋਂ ਜ਼ਿਆਦੀਆਂ ਕਿਸ਼ਤੀਆਂ ਵਾਪਸ ਭੇਜਤੀਆਂ FRANCE ਨੂੰ। ਕਈ ਤਾਂ ਇੰਗਲੈਂਡ ਦੇ ਸਮੁੰਦਰ ਦੇ ਲਾਗੇ ਪਹੁੰਚ ਗਈਆਂ ਸੀਗੀਆਂ, ਉੱਥੋਂ ਵਾਪਸ ਭੇਜਤੀਆਂ, ਕਈ ਅੱਧ ਚੋਂ ਹੀ ਵਾਪਸ ਭੇਜਤੀਆਂ ਆ। ਇਸ ਤਰ੍ਹਾਂ ਮਤਲਬ ਕਿ ਬਹੁਤ ਜ਼ਿਆਦਾ ਸਖਤੀ ਆ। ਔਰ ਇੱਥੇ ਜੇ ਕਿਸ ਤਰ੍ਹਾਂ ਪਹੁੰਚ ਵੀ ਜਾਂਦੇ ਲੁਕ ਲੁਕਾ ਕੇ, ਕੋਈ ਵੀਜ਼ਾ ਨਹੀਂ ਮਿਲਣਾ, ਕੋਈ ਅਸਾਈਲਮ ਨਹੀਂ ਮਿਲਣਾ, ਕੋਈ ਕੇਸ ਨਹੀਂ ਪਾਸ ਹੋਣਾ ਹੈਗਾ, ਠੀਕ ਆ, ਡਿਪੋਰਟ ਹੀ ਨਹੀਂ ਕਰਨਾ ਆ। ਇਸ ਕਰਕੇ 50-50 ਲੱਖ ਰੁਪਈਆ ਲਾ ਕੇ, 40 ਲੱਖ ਰੁਪਈਆ ਲਾ ਕੇ ਆਉਣ ਦਾ ਕੋਈ ਫਾਇਦਾ ਨਹੀਂ। ਦੇਖੋ, ਅਸੀਂ ਇਹਨਾਂ ਚੀਜ਼ਾਂ ਦੇ ਖਿਲਾਫ ਸ਼ੁਰੂ ਤੋਂ ਹੀ ਰਹੇ ਹਾਂ, ਸ਼ੁਰੂ ਤੋਂ ਹੀ, ਕਿਉਂਕਿ ਤੁਸੀਂ ਇੰਨੇ ਕਰਜ਼ੇ ਚੱਕ ਕੇ ਆਉਂਦੇ, ਘਰਦਿਆਂ ਨੂੰ ਮੁਸੀਬਤ 'ਚ ਪਾ ਕੇ ਆਉਂਦੇ ਆ। ਉਸ ਤੋਂ ਬਾਅਦ ਫਿਰ ਇੱਥੇ ਆ ਕੇ ਵੀ ਹੁਣ ਕੁਛ ਨਹੀਂ ਬਣਦਾ ਹੈਗਾ। ਬਹੁਤ ਜਣਿਆਂ ਨੇ ਕਹਿਣਾ, ਬੋਲਣਾ ਆ ਕਿ ਹਰ ਕੋਈ ਆਪਣੀ ਮਜਬੂਰੀ ਲਈ ਆਉਂਦਾ ਆ ਜਾਂ ਇਹ ਆਪਣੇ ਘਰ ਦੀ ਤੰਗੀ ਵਾਸਤੇ ਆਉਂਦਾ ਆ, ਪਰ ਤੁਸੀਂ ਤੰਗ ਕਰਕੇ ਆਉਂਦੇ ਆ ਘਰਦਿਆਂ ਨੂੰ। ਜੋ ਸੱਚ ਆ, ਅਸੀਂ ਸੱਚ ਦੱਸਣਾ ਆ। ਇਸ ਟਾਈਮ DUNKI ਲਾਉਣ ਦਾ ਏਜੰਟਾਂ ਦੇ ਮਗਰ ਨਾ ਲੱਗੋ, DUNKI ਲਾਉਣ ਦਾ ਕੋਈ ਫਾਇਦਾ ਨਹੀਂ।
ਏਜੰਟਾਂ ਦਾ ਤਾਂ ਉਹ ਹਾਲ ਆ, ਜਿੱਦਾਂ ਕਹਾਵਤ ਨਹੀਂ, ਲਾਗੀ ਨੇ ਤਾਂ ਆਪਣੇ ਲਾਗ ਲੈਣਾ, ਭਾਵੇਂ ਜਾਂਦੀ ਰੰਡੀ ਹੋ ਜਾਵੇ। ਏਜੰਟਾਂ ਦਾ ਇਸ ਟਾਈਮ ਉਹ ਹਾਲ ਆ। ਜਦ ਕਿ ਪਤਾ ਵੀ ਆ, ਨਿਊਜ਼ਾਂ ਵੀ ਆਉਂਦੀਆਂ, ਇੰਨੀ ਸਖਤੀ ਹੋ ਚੁੱਕੀ ਆ, ਪਰ ਉਹ ਏਜੰਟ ਪਤਾ ਕੀ ਕਹਿੰਦੇ? ਨਾ ਨਾ, ਸਾਡੀ ਗੇਮ ਬਹੁਤ ਸੇਫ ਆ, ਚਲੋ ਚਲੋ ਤੁਸੀਂ, ਕੋਈ ਡਰ ਨਹੀਂ ਹੈਗਾ, ਸਾਡੀ ਗੇਮ ਬਹੁਤ ਸੇਫ ਆ। ਇਸ ਕਰਕੇ ਡੋਂਕੀਆਂ ਤੋਂ ਬਚੋ, ਨਾ ਲਾਵੋ, ਨਾ ਲਾਵੋ। ਬਾਕੀ thank you, channel subscribe. ਦੇਖੋ ਜੀ, ਸੱਚ ਬੋਲੀ ਦਾ, ਸੱਚ ਥੋੜ੍ਹਾ ਚੁੱਭਦਾ ਆ ਤੇ ਸੱਚ ਇਹ ਹੁੰਦਾ ਆ ਕਿ ਬਰਦਾਸ਼ਤ ਨਹੀਂ ਹੁੰਦਾ, ਪਰ ਸੱਚ ਸੱਚ ਆ। ਜਾਂ ਬਾਕੀ thank you, Sat Sri Akal. Channel ਜ਼ਰੂਰ ਸਬਸਕ੍ਰਾਈਬ ਕਰਿਓ।